ਇਹ ਆ ਸੱਜਣੋ ਆਪਣੀ ਸੁਪਰ ਸੀਡਰ ਵਾਲੀ ਕਣਕ। ਇਹਨੂੰ ਮੰਨ ਕੇ ਚਲੋ 6 ਤਰੀਕ ਨੂੰ ਬੀਜੀ ਸੀ ਇਹ, ਤੇ ਅੱਜ ਹੋ ਗਈ 18 ਹੋ ਗਈ ਅੱਜ। ਦੂਜੇ ਪਾਣੀ ਲਾਉਣ ਦੀ ਚੱਕਰ 'ਚ ਹੋ ਗਈ ਹੁਣ ਇਹ। ਦੂਜਾ ਪਾਣੀ ਨੂੰ ਜਦੋਂ ਮਰਜ਼ੀ ਮੋੜ ਦਈਏ। ਪਰ ਜਿਹੜੀ ਗੱਲ ਆ ਸੁਪਰ ਸੀਡਰ ਵਾਲੀ 'ਚ, ਹੁਣ ਕਿਤੇ ਜਾ ਕੇ ਇਹਦੇ 'ਚ ਬੂਟੇ ਸੁੱਕਣੋਂ ਹਟੇ ਨੇ। ਨਹੀਂ ਬੂਟੇ ਸੁੱਕੀ ਜਾਂਦੇ ਨੇ, ਇਹ 'ਚ ਬਹੁਤ ਜ਼ਿਆਦਾ ਸੁੱਕਦੇ। ਇਹ ਆਏਂ ਆ ਵੀ ਇੱਕ ਗੱਲ ਇਹਦੀ ਹੋਰ ਵੀ ਫਾਇਦਾ ਖਾਸੀਅਤ ਹੈ, ਇਹ ਬੂਟਾ ਬਣਾਈ ਜਾਂਦੀ ਹੈ, ਚੌੜਾ ਕਰੀ ਜਾਂਦੀ ਹੈ। ਤੇ ਜਿਹੜੀ ਆਪਣੀ ਜ਼ੀਰੋ ਡਰਿੱਲ ਵਾਲੀ ਹੈ, ਉਹ ਬੂਟਾ ਨਹੀਂ ਬਣਾਉਂਦੀ। ਦੇਖੋ, ਇਹ ਬੂਟਾ ਬਣਾਈ ਜਾਂਦੀ ਹੈ ਜਮਾਂ। ਇਹ ਜ਼ੀਰੋ ਡਰਿੱਲ ਵਾਲੀ ਹੈ, ਇਹ ਬੂਟਾ ਨਹੀਂ ਬਣਾਉਂਦੀ, ਪਤਾ ਨਹੀਂ ਕੀ ਗੱਲ ਹੈ, ਸਿੱਧੀ ਹੀ ਖੜ੍ਹੀ ਹੈ। ਜੇ ਤਾਂ ਕਿਤੇ ਠੰਡ ਠੁੰਡ ਵੀ ਐਤਕੀ ਕੋਈ ਹਿਸਾਬ ਕਿਤਾਬ ਹੈਗਾ, ਗਰਮੀ ਜ਼ਿਆਦਾ ਪਈ ਜਾਂਦੀ ਹੈ। ਇਹ ਸੁਪਰ ਸੀਡਰ ਵਾਲੀ ਹੈ, ਇਹ ਬੀਜੀਆਂ ਇਕੱਠੀਆਂ ਵਾਂਗੂ ਨੇ, ਬਸ ਇੱਕ ਇੱਕ ਦੋ ਦੋ ਦਿਨ ਦਾ ਫਰਕ ਹੋਊ ਇਹਨਾਂ ਦਾ। ਇਹ ਪਤਾ ਨਹੀਂ ਕੀ ਗੱਲ ਹੈ। ਇਹ ਐਤਕੀ ਕੁਦਰਤ ਦੇਖੋ ਵੀ ਕੀ ਕਰਦੀ ਹੈ। ਮੇਰੇ ਹਿਸਾਬ ਨਾਲ ਤਾਂ ਇਹ ਐਤਕੀ ਸਾਰੀਆਂ ਫਸਲਾਂ ਜਿਹੜੇ ਹਿਸਾਬ ਨਾਲ ਲੋਕ ਲਈ ਜਾਂਦੇ ਨੇ, 80 ਨੂੰ ਲੈ ਲਿਆ ਕਿਸੇ ਨੇ, 90 ਨੂੰ ਲੈ ਲਿਆ, ਮੇਰੇ ਹਿਸਾਬ ਨਾਲ ਤਾਂ ਭਈ ਖੇਤੀ ਇਹ ਫੇਲ ਹੈ। ਅੱਗ ਸਰਕਾਰ ਨਹੀਂ ਲਾਉਣ ਦਿੰਦੀ, ਠੀਕ ਹੈ, ਤੇ ਜ਼ੀਰੋ ਡਰਿੱਲਾਂ ਨਾਲ ਜਾਂ ਸੁਪਰ ਸੀਡਰਾਂ ਨਾਲ ਕਾਹਨੂੰ ਗੱਲ ਬਣਦੀ ਹੈ ਅਸਲ। ਇਹ ਤਾਂ ਆਪਣੇ ਤਰਲੇ ਨੇ, ਕਿੰਨਾ ਕਿੰਨਾ ਵਾਹਣ ਪਿਆ ਵਿੱਚ। ਤੇ ਜੇ ਆਪਾਂ ਵਾਹ ਕੇ ਬੀਜ ਕੇ ਵਧੀਆ ਸੁਹਾਗੇ ਸੂਗੇ ਵੱਜੇ ਹੁਣ ਦੋ ਤਿੰਨ, ਹੁਣ ਤਾਂ ਸੁੱਖ ਨਾਲ ਟਰੈਕਟਰ ਵੀ ਬਹੁਤ ਵੱਡੇ ਨੇ। ਹੁਣ ਜਦੋਂ ਦੇ ਟਰੈਕਟਰ ਵੱਡੇ ਲਿਆਂਦੇ ਆ, ਉਦੋਂ ਦੇ ਬਈ ਵਾਹੁਣੋਂ ਹਟ ਗਏ। ਜ਼ੀਰੋ ਡਰਿੱਲ ਨਾਲ ਜਾਂ ਕਰ ਦਿੰਦੇ ਨੇ ਬਸ ਸੁਪਰ ਸੀਡਰ ਨਾਲ। ਪਹਿਲਾਂ ਸਮਾਂ ਦੀ ਟਰੈਕਟਰ ਛੋਟੇ ਸੀ, ਉਦੋਂ ਊਈਂ ਵਾਹੀ ਗਏ, ਤਵੀਆਂ ਪਾ ਲਾ ਓਏ, ਹਲ ਪਾ ਲਾ ਓਏ। ਤੇ ਹੁਣ ਜਦੋਂ ਦੇ ਆਪਾਂ ਸੰਦ ਸੰਦੇੜੇ ਲਿਆਂਦੇ ਆ, 16 ਤਵੀਆਂ, 18 ਤਵੀਆਂ, ਹੁਣ ਉਦੋਂ ਦੇ ਲੈ ਕੇ ਵਾਹੁਣੋਂ ਹਟ ਗਏ। ਤੇ ਹੁਣ ਬਸ ਸੁਪਰ ਸੀਡਰ ਨਾਲ ਬੀਜੀ, ਚੱਲ ਮੇਰੇ ਭਾਈ, ਬਣ ਕੰਮ ਨਿਬੇੜ ਤਾ ਹੈਂ। ਕੰਮ ਨਿਬੇੜਨ ਤੱਕ ਧਿਆਨ ਰਹਿੰਦਾ ਆਪਣਾ ਬਸ। ਹੁਣ ਇਹ 'ਚ 500-500 ਦੀ ਤਾਂ ਮੰਨ ਲਾ ਵੀ ਆਪਾਂ ਦਵਾਈ ਪਾਤੀ ਕਦੇ ਤਾਂ ਇਹ 'ਚ ਪਹਿਲਾਂ ਦਵਾਈ ਪਾਈ, ਕਰਾਟੇ ਕਰੂਟੇ ਸਿੱਟੀ, ਇੱਕ ਐਂ ਵੀ ਬਸ ਉਦੋਂ ਸੰਦ ਨਹੀਂ ਕੋਈ ਕੱਢਣਾ ਪੈਂਦਾ, ਵਧੀਆ ਜਰਖ ਜਰਖ ਬੀਜ ਦਿੰਦੇ ਆ। ਪਰ ਹੈ ਇਹਦਾ ਸਿਆਪਾ ਹੀ। ਜੇ ਵਾਹ ਕੇ ਬੀਜ ਕੇ ਵਧੀਆ ਐਂ ਖੁਰਪੇ ਖਰਪੇ ਝਾੜ ਕੇ, ਜਮਾਂ ਖੂੰਜੇ ਖਾਂਜੇ ਗੁੱਡ ਕੇ ਹੌਲੀ ਹੌਲੀ ਹੌਲੀ, ਨਾਲੇ ਤਾਂ ਬਈ ਉਹਨੂੰ ਵਾਹਣ ਬੱਤਰ ਆ ਜਾਂਦਾ। ਇਹ 'ਚ ਗਿੱਲਾ ਬੀਜਣਾ ਪੈਂਦਾ, ਉਹ 'ਚ ਬੱਤਰ ਆ ਜਾਂਦਾ। ਬੱਤਰ ਆਏ ਬਾਅਦ ਗੁੱਲੀ ਡੰਡਾ ਵੀ ਨਹੀਂ ਹੁੰਦਾ। ਫਰਕ ਤਾਂ ਬਾਹਲਾ ਵਾਹ ਵਹਾਈ ਦਾ। ਠੀਕ ਹੈ ਵੀ ਹੁਣ ਚੱਲਣਾ ਪੈਂਦਾ, ਖਸਮ ਚਲਾਵੇ ਉਵੇਂ ਚੱਲਣਾ ਪੈਂਦਾ। ਹੁਣ ਸਰਕਾਰਾਂ ਕਹਿੰਦੀਆਂ ਅੱਗ ਨਾ ਲਾਓ, ਅਸੀਂ ਤਾਂ ਮੰਨ ਲਈ, ਕੱਲੀਆਂ ਲਾਈਨਾਂ ਜਿਹੀਆਂ ਨੂੰ ਲਾ ਕੇ ਵਿੱਚ ਵਾਹ ਦਿੰਦੇ ਹਾਂ। ਹੁਣ ਆਹ ਭੰਡੋ ਤੁਹਾਡੀ, ਇਹ ਸੁੰਡੀ ਨਹੀਂ ਹੋਣ ਦਿੰਦੀ ਹੈਂ। ਹੁਣ ਦੱਸੋ ਕਿਸਾਨ ਦੱਸ ਕਿੱਧਰ ਜਾਵੇ?
ਤੁਸੀਂ ਤਾਂ ਕਹਿੰਦੇ ਵੀ ਅੱਗ ਨਾ ਲਾਓ। ਅੱਗ ਸਾਨੂੰ ਵੀ ਪਤਾ ਹੈ ਵੀ ਧੂੰਆਂ ਤਾਂ ਸਾਡੀਆਂ ਅੱਖਾਂ 'ਚ ਹੀ ਪੈਂਦਾ ਪਹਿਲਾਂ, ਠੀਕ ਹੈ। ਆਹ ਕੀ ਕਰੀਏ, ਮਜਬੂਰੀ ਹੈ। ਲੈ ਹੁਣ ਐਡੇ ਐਡੇ ਡੱਬ ਪਏ ਨੇ ਇੱਥੇ ਆ ਕੇ। ਮੈਨੂੰ ਐਂ ਦੱਸੋ ਵੀ ਕੀ ਹੁਣ ਦਿਖਾਓ ਕਿਸੇ ਖੇਤੀਬਾੜੀ ਵਾਲੇ ਨੂੰ ਜਾਂ ਹੋਰ ਨੂੰ। ਉਹ।